ਦੇਖੋ ਜੀ, ਨਗਰ ਨਿਗਮ ਦੇ ਵਿੱਚ ਸਾਡੇ ਮਾਣਯੋਗ ਐਮ ਐਲ ਏ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਰਹਿਨੁਮਾਈ ਹੇਠ ਜਿੰਨੀਆਂ ਵੀ ਸੇਵਾਵਾਂ ਚੱਲਦੀਆਂ ਵਾ ਤੇ ਜਿਹੜੀ ਕਿ ਮੈਨੂੰ ਜ਼ਿੰਮੇਵਾਰੀ ਸੌਂਪੀ ਗਈ ਸੀਗੀ, ਕਿਉਂਕਿ ਹਮੇਸ਼ਾ ਹੀ ਕੋਸ਼ਿਸ਼ ਹੈ ਕਿ ਇੱਕ ਨਗਰ ਨਿਗਮ ਸਾਡਾ ਬੁਲੰਦੀਆਂ ਨੂੰ ਛੂਵੇ ਤੇ ਮੋਗਾ ਸ਼ਹਿਰ ਇੱਕ ਸਾਡਾ ਸੋਹਣਾ ਸ਼ਹਿਰ ਬਣੇ। ਜਿਹੜੀ ਕਿ ਗੱਲ ਕਰੀਏ ਅਸੀਂ ਚਾਹੇ ਐਮਰਜੈਂਸੀ ਗੱਡੀਆਂ ਦੀ ਗੱਲ ਕਰੀਏ, ਚਾਹੇ ਜੈਟਿੰਗ ਵਾਲੀਆਂ ਗੱਡੀਆਂ ਦੀ ਗੱਲ, ਜਿੱਥੇ ਵੀ ਤੁਹਾਡੇ ਭਰਾ ਦੀ ਲੋੜ ਪਈ ਆ ਹਮੇਸ਼ਾ ਹੀ ਸੇਵਾ ਨੂੰ ਸਮਰਪਿਤ ਰਹੇ ਹਾਂ। ਜਿਹੜਾ ਕਿ ਮੈਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਵੀ ਇਹ ਗੱਡੀ ਹੈ ਕਿੱਥੇ ਆ, ਕਿਉਂਕਿ ਮੈਂ ਦੇਖੀ ਜ਼ਰੂਰ ਸੀਗੀ ਪਹਿਲਾਂ ਜਿਹੜੀ ਸੜਕਾਂ 'ਤੇ ਸਫਾਈ ਹੁੰਦੀ ਸੀਗੀ, ਪਰ ਜਦੋਂ ਛਾਣਬੀਣ ਕੀਤੀ ਤੇ ਪਤਾ ਲੱਗਾ ਵੀ ਇਹ ਸਮਰਾਲੇ ਮਾਰਚ ਮਹੀਨੇ 'ਚ ਖੜ੍ਹੀ ਕੀਤੀ ਸੀ ਤੇ ਅੱਜ ਇੱਕ ਪੂਰਾ ਸਾਲ ਹੋ ਗਿਆ ਮਾਰਚ ਦੇ ਮਹੀਨੇ 'ਚ, ਤੇ ਮੈਨੂੰ ਕਰੀਬ ਇੱਕ ਮਹੀਨਾ ਹੋ ਗਿਆ ਲੱਗੇ ਨੂੰ ਇਸ ਦੇ ਜਦੋਜਹਿਦ 'ਤੇ ਵੀ ਗੱਡੀ ਦਾ ਆਪਣਾ ਕਿੱਥੇ ਕੰਮ ਪਹੁੰਚਿਆ, ਕੀ ਹੋਇਆ ਕੀ ਨਹੀਂ। ਇੱਕ ਮਾਈਨਰ ਦੀ ਕੰਮ ਦੀ ਖਾਤਰ ਦੇ ਜਿਹੜਾ ਕਿ ਇੱਕ ਸਾਲ ਤੋਂ ਸਮਰਾਲੇ ਏਜੰਸੀ ਦੇ ਵਿੱਚ ਗੱਡੀ ਖੜ੍ਹੀ ਸੀ, ਬਹੁਤ ਕੋਸ਼ਿਸ਼ਾਂ ਦੇ ਤੇ ਮਾਣਯੋਗ ਐਮ ਐਲ ਏ ਰਹਿਨੁਮਾਈ ਹੇਠ ਜਿਹੜੀ ਕਿ ਅੱਜ ਮੈਂ ਇਹ ਗੱਡੀ ਅੱਜ ਨਗਰ ਨਿਗਮ ਦੇ ਵਿੱਚ ਬੁਲਾ ਲਈ ਆ। ਉਸ ਤੋਂ ਬਾਅਦ ਮੈਂ ਇਹ ਗੱਲ ਜ਼ਰੂਰ ਕਹੂੰਗਾ, ਇਹ ਜਿਹੜੇ ਅਫਸਰ ਆ ਉਹਨਾਂ ਦੀ ਬਹੁਤ ਵੱਡੀ ਨਲਾਇਕੀ ਆ ਜਿਹੜੀ ਕਿ ਇੱਕ ਲੰਮੇ ਸਮੇਂ ਤੋਂ ਗੱਡੀ ਜਿਹੜੀ ਏਜੰਸੀ ਦੇ ਵਿੱਚ ਖੜ੍ਹੀ ਕੀਤੀ ਹੋਈ ਸੀ।
ਇਹ ਕਿੰਨੀ ਕੋਸਟ ਲੱਗੀ ਸੀ ਜੀ ਇਹ?
ਇਹ ਤਕਰੀਬਨ ਚਾਲੀ ਲੱਖ ਦੀ ਗੱਡੀ ਆ ਜੀ, ਤੇ ਤੁਸੀਂ ਵੇਖ ਲਓ ਜੀ, ਜੇ ਚਾਲੀ ਲੱਖ ਦੀ ਗੱਡੀ ਆ ਤੇ ਇੱਕ ਸੱਤਰ ਪਝੱਤਰ ਅਮਾਉਂਟ ਦੀ ਖਾਤਰ ਸਮਰਾਲੇ ਦੇ ਵਿੱਚ ਇੱਕ ਸਾਲ ਤੋਂ ਇਹ ਗੱਡੀ ਉੱਥੇ ਗਲ ਰਹੀ ਆ। ਕਿਉਂਕਿ ਜਿਹੜਾ ਕਿ ਆਪਣੇ ਘਰ-ਬਾਰ ਤੇ ਪਰਿਵਾਰਾਂ ਦੇ ਵਿੱਚ ਵੀ ਕਹਿ ਲਈਏ ਜਾਂ ਆਪਣੀ ਕਿਰਤ ਕਮਾਈ ਦੀ ਚੀਜ਼ ਵੀ ਹੁੰਦੀ ਹੈ, ਚਾਹੇ ਅੱਸੀ ਹਜ਼ਾਰ ਦੀ ਸਕੂਟਰੀ ਕਹੀਏ ਆਪਾਂ ਉਹ ਵੀ ਸੰਭਾਲ ਸੰਭਾਲ ਕੇ ਰੱਖਦੇ ਹਾਂ। ਇਹ ਜਿਹੜੀ ਅੱਸੀ ਆਪਣਾ ਚਾਲੀ ਲੱਖ ਦੀ ਗੱਡੀ ਆ ਜਿਹੜੀ ਇੱਕ ਸਾਲ ਤੋਂ ਸਮਰਾਲਾ ਏਜੰਸੀ ਦੇ ਵਿੱਚ ਖੜ੍ਹੀ ਆ।
ਮਾਡਲ ਕਿਹੜਾ ਸੀ ਗੱਡੀ ਦਾ ਜੀ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਗੱਡੀ।
ਚੰਨੀ ਜੀ, ਪਹਿਲਾਂ ਤੁਸੀਂ ਵੀ ਕੌਂਸਲਰ ਸੀਗੇ, ਪਹਿਲਾਂ ਮਸਲਾ ਇਹ ਧਿਆਨ 'ਚ ਤਾਂ ਹੋਊਗਾ, ਪਹਿਲਾਂ ਕਿਉਂ ਨਹੀਂ ਆਵਾਜ਼ ਉਠਾਈ ਗਈ? ਅੱਜ ਹੀ
ਪਹਿਲਾਂ ਜੀ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਆ, ਮੈਂ ਸੜਕਾਂ 'ਤੇ ਤਾਂ ਜ਼ਰੂਰ ਤੇ ਇਹ ਤੁਰੀ ਫਿਰਦੀ ਗੱਡੀ ਵੇਖੀ ਸੀ, ਪਰ ਮੈਨੂੰ ਨਹੀਂ ਪਤਾ ਸੀ ਵੀ ਇਹ ਗੱਡੀ ਏਜੰਸੀ ਦੇ ਵਿੱਚ ਸਮਰਾਲੇ ਖੜ੍ਹੀ ਆ। ਤੇ ਜਦੋਂ ਮੈਨੂੰ ਅੱਜ ਤੋਂ ਦੋ ਮਹੀਨੇ ਪਹਿਲਾਂ ਪਤਾ ਲੱਗਿਆ ਸੀ ਵੀ ਗੱਡੀ ਆਪਣੀ ਸਮਰਾਲੇ ਖੜ੍ਹੀ ਆ, ਉਦੋਂ ਦੀ ਮੇਰੀ ਕੋਸ਼ਿਸ਼ ਚੱਲ ਰਹੀ ਸੀ ਤੇ ਇੱਕ ਮਹੀਨੇ ਤੋਂ ਮੈਂ ਪੂਰੀ ਇਹਦੀ ਜੱਦੋ-ਜਹਿਦ ਦੇ ਮਗਰ ਪਿਆ ਹੋਇਆ ਸੀ ਅਫਸਰ ਸਾਹਿਬ ਨਾਲ ਦੇ ਵੀ ਵੀ ਗੱਡੀ ਦੀ ਕੀ ਡਿਟੇਲ ਆ ਵੀ ਇਹਦਾ ਮੈਨੂੰ ਦੱਸਿਆ ਜਾਵੇ, ਤੇ ਉਹਦੀ ਛਾਣਬੀਣ ਕਰਕੇ ਅੱਜ ਇਹ ਨਗਰ ਨਿਗਮ ਵਿੱਚ ਗੱਡੀ ਅਸੀਂ ਬੁਲਾਈ ਹੈ।
ਜੇ ਗੱਡੀ ਦੀ ਕੰਡੀਸ਼ਨ ਦੀ ਗੱਲ ਕਰੀਏ, ਹੁਣ ਕਿੱਦਾਂ ਦੀ ਕੰਡੀਸ਼ਨ ਹੈ ਇਸ ਟਾਈਮ?
ਗੱਡੀ ਦੀ ਕੰਡੀਸ਼ਨ ਤਾਂ ਬੈਸਟ ਆ ਜੀ, ਬਾਕੀ ਅਸੀਂ ਕਿਉਂਕਿ ਜਿਹੜੀਆਂ ਇਹ ਬੈਟਰੀਆਂ, ਕਿਉਂਕਿ ਇੱਕ ਅਫਸਰਾਂ ਦੇ ਹਿਸਾਬ ਨਾਲ ਕਹਿ ਲਓ ਜਾਂ ਕਿੱਦਾਂ ਦੇ ਵੀ ਕਿਸੇ ਵੀ ਚਾਹੇ ਅਫਸਰ ਦੀ ਡਿਊਟੀ ਸੀ ਇੱਥੇ, ਕਿਉਂਕਿ ਜਦੋਂ ਆਪਾਂ ਗੱਡੀ ਚਲਾਵਾਂਗੇ ਨਾ, ਜੋ ਉਹਦੇ ਖੜ੍ਹੀ ਰਹੂਗੀ ਤਾਂ ਬੈਟਰੀਆਂ ਤਾਂ ਖਰਾਬ ਹੋਣੀਆਂ ਹੀ ਆ। ਹੁਣ ਇਹਦੀਆਂ ਅਸੀਂ ਬੈਟਰੀਆਂ ਕੋਸ਼ਿਸ਼ ਹੋਊਗੀ ਅੱਜ ਜਾਂ ਕੱਲ੍ਹ ਜਾਂ ਇੱਕ ਦੋ ਦਿਨਾਂ ਦੇ ਵਿੱਚ ਇਹਦੀਆਂ ਬੈਟਰੀਆਂ ਨਵੀਆਂ ਰਖਾ ਕੇ ਤੇ ਇਹ ਸੜਕਾਂ 'ਤੇ ਝੂਮਦੀ ਦਿਸੂਗੀ ਇਹ।
ਮੋਗਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੋਗਾ ਵਾਸੀਆਂ ਨੂੰ ਤਾਂ ਹਮੇਸ਼ਾ ਹੀ ਇਹੀ ਮੇਰੀ ਵੀ ਬੇਨਤੀ ਆ, ਮਾਨਯੋਗ ਐਮਐਲਏ ਸਾਹਿਬ ਦੀ ਬੇਨਤੀ ਕਿ ਜਿੱਥੇ ਕਿ ਸਾਡਾ ਬਣਦਾ ਵਾ, ਜਿਹੜੀਆਂ ਸੰਗਤਾਂ ਸੀ ਉਹ ਕਰਨ, ਅਫਸਰ ਸਾਹਿਬ ਸੀ ਉਹ ਕਰਨ, ਤੇ ਅਸੀਂ ਸੇਵਾ ਨੂੰ ਹਮੇਸ਼ਾ ਹੀ ਸਮਰਪਿਤ ਰਵਾਂਗੇ।
ਯਾਨੀ ਸੜਕਾਂ ਦੇ ਨਾਲ ਮਿੱਟੀ ਹਜੇ ਵੀ ਬਹੁਤ ਪਈ ਆ, ਗ- ਗੱਡੀਆਂ ਵੀ ਆ ਜਾਂਦੀਆਂ, ਪਰ ਜਿਹੜੇ ਹਾਲਾਤ ਸੜਕਾਂ ਦੇ ਉਹੀ ਆ, ਲੰਘਣਾ ਬਹੁਤ ਔਖਾ, ਥਾਂ ਥਾਂ ਤੇ ਢੇਰੀਆਂ ਨਾਲ ਲੱਗੀਆਂ ਪਈਆਂ ਜੇ।
ਸਾਡੀ ਕੋਸ਼ਿਸ਼ ਭਾਜੀ ਇਹੀ ਹੋਊਗੀ, ਕਿਉਂਕਿ ਪਹਿਲਾਂ ਸਾਨੂੰ ਮੈਨੂੰ ਵੀ ਨਹੀਂ ਪਤਾ ਸੀ ਇਹ ਗੱਡੀ ਦਾ ਵੀ ਗੱਡੀ ਆਪਣੀ ਕਿੱਥੇ ਆ। ਜਦੋਂ ਹੀ ਗੱਡੀ ਚਾਲੂ ਹੁੰਦੀ ਆ ਤੇ ਤਕਰੀਬਨ ਇਹ ਨਿਰੰਤਰ ਹੀ ਇਹ ਗੱਡੀ ਮੋਗੇ ਸ਼ਹਿਰ ਦੇ ਵਿੱਚ ਵੱਖ-ਵੱਖ ਗਲੀਆਂ 'ਚ ਕਹਿ ਲਓ ਜਾਂ ਮੇਨ ਜਿੱਥੇ ਸੜਕਾਂ 'ਤੇ ਇਹ ਜਾ ਸਕਦੀ ਆ, ਉੱਥੇ ਹਮੇਸ਼ਾ ਹੀ ਸਫਾਈ ਨੂੰ ਸਮਰਪਿਤ ਰਵਾਂਗੇ।
ਕਿੰਨੇ ਕੁ ਖਰਚੇ ਦੇ ਪਿੱਛੇ ਖੜੀ ਸੀ?
ਖਰਚਾ ਕਰੀਬਨ ਲੱਖੋਂ ਥੱਲੇ ਹੀ ਸੀਗਾ ਜੀ ਇਹ, ਲੱਖ ਤੋਂ ਥੱਲੇ ਜੇ ਕਹ ਲਓ, ਚਲੋ ਲੱਖ ਵੀ ਮੰਨਦੇ ਆ, ਡੇਢ ਵੀ ਮੰਨਦੇ ਆ, ਤੇ ਚਾਲੀ ਲੱਖ ਦੀ ਗੱਡੀ ਇੱਕ ਲੱਖ ਡੇਢ ਲੱਖ ਪਿੱਛੇ ਖੜੀ ਕਰਨੀ ਹੈ ਤੇ ਇਦੋਂ ਨਲਾਇਕੀ ਹੋਰ ਹੋ ਹੀ ਨਹੀਂ ਸਕਦੀ।